ਓਮ ਸ਼ਾਂਤੀ। ਅੱਜ ਸੁਣਦੇ ਹਾਂ ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਸਰਵ ਦਾ ਸਦਗਤੀ ਦਾਤਾ ਇੱਕ ਬਾਪ ਹੈ। ਬਾਪ ਜਿਹੀ ਨਿਸ਼ਕਾਮ ਸੇਵਾ ਕੋਈ ਹੋਰ ਕਰ ਨਹੀਂ ਸਕਦਾ। ਪ੍ਰਸ਼ਨ ਹੈ, ਨਿਊ ਵਰਲਡ ਸਥਾਪਨ ਕਰਨ ਵਿੱਚ ਬਾਪ ਨੂੰ ਕਿਹੜੀ ਮਿਹਨਤ ਕਰਨੀ ਪੈਂਦੀ ਹੈ? ਨਵੀਂ ਦੁਨੀਆ ਸਥਾਪਨ ਕਰਨ ਵਿੱਚ ਬਾਪ ਨੂੰ ਕਿਹੜੀ ਮਿਹਨਤ ਕਰਨੀ ਪੈਂਦੀ ਹੈ? ਉੱਤਰ, ਇੱਕਦਮ ਅਜਾਮਿਲ ਜਿਹੇ ਪਾਪੀਆਂ ਨੂੰ ਫਿਰ ਤੋਂ ਸ਼੍ਰੀ ਲਕਸ਼ਮੀ ਨਾਰਾਇਣ ਜਿਹਾ ਪੂਜਯ ਦੇਵਤਾ ਬਣਾਉਣ ਦੀ ਮਿਹਨਤ ਇੱਕ ਬਾਪ ਨੂੰ ਕਰਨੀ ਪੈਂਦੀ ਹੈ। ਬਾਪ ਤੁਸੀਂ ਬੱਚਿਆਂ ਨੂੰ ਦੇਵਤਾ ਬਣਾਉਣ ਦੀ ਮਿਹਨਤ ਕਰਦੇ ਨੇ, ਬਾਕੀ ਸਭ ਆਤਮਾਵਾਂ ਵਾਪਿਸ ਸ਼ਾਂਤੀ ਧਾਮ ਚਲੀਆਂ ਜਾਂਦੀਆਂ ਨੇ। ਹਰ ਇੱਕ ਨੂੰ ਆਪਣਾ ਹਿਸਾਬ ਕਿਤਾਬ ਚੁਕਤੂ ਕਰਕੇ ਲਾਇਕ ਬਣ ਕੇ ਵਾਪਿਸ ਘਰ ਜਾਣਾ ਹੀ ਹੈ। ਗੀਤ ਹੈ, ਇਸ ਪਾਪ ਦੀ ਦੁਨੀਆ ਤੋਂ ਕਿਤੇ ਦੂਰ ਲੈ ਚੱਲ। ਓਮ ਸ਼ਾਂਤੀ। ਮਿੱਠੇ ਮਿੱਠੇ ਰੂਹਾਨੀ ਬੱਚਿਆਂ ਨੇ ਗੀਤ ਸੁਣਿਆ। ਬੱਚੇ ਜਾਣਦੇ ਨੇ ਇਹ ਹੈ ਪਾਪ ਦੀ ਦੁਨੀਆ। ਨਵੀਂ ਦੁਨੀਆ ਹੁੰਦੀ ਹੈ ਪੁੰਨ ਦੀ ਦੁਨੀਆ, ਉੱਥੇ ਪਾਪ ਨਹੀਂ ਹੁੰਦਾ। ਉਹ ਹੈ ਰਾਮ ਰਾਜ, ਇਹ ਹੈ ਰਾਵਣ ਰਾਜ। ਇਸ ਰਾਵਣ ਰਾਜ ਵਿੱਚ ਸਭ ਪਤਿਤ ਦੁਖੀ ਨੇ, ਤਾਂ ਹੀ ਪੁਕਾਰਦੇ ਨੇ, ਹੇ ਪਤਿਤ ਪਾਵਨ ਆ ਕੇ ਸਾਨੂੰ ਪਾਵਨ ਬਣਾਓ। ਸਾਰੇ ਧਰਮ ਵਾਲੇ ਪੁਕਾਰਦੇ ਨੇ, ਓ ਗੋਡ ਫਾਦਰ ਆ ਕੇ ਸਾਨੂੰ ਲਿਬਰੇਟ ਕਰੋ, ਗਾਈਡ ਬਣੋ। ਗੋਇਆ ਬਾਪ ਜਦੋਂ ਆਉਂਦੇ ਨੇ, ਜੋ ਵੀ ਧਰਮ ਨੇ ਸਾਰੀ ਸ੍ਰਿਸ਼ਟੀ ਵਿੱਚ ਸਭ ਨੂੰ ਲੈ ਜਾਂਦੇ ਨੇ। ਇਸ ਸਮੇਂ ਸਭ ਰਾਵਣ ਰਾਜ ਵਿੱਚ ਨੇ, ਸਭ ਧਰਮ ਵਾਲਿਆਂ ਨੂੰ ਸਭ ਧਰਮ ਵਾਲਿਆਂ ਨੂੰ ਲੈ ਜਾਂਦੇ ਨੇ ਵਾਪਿਸ ਸ਼ਾਂਤੀ ਧਾਮ। ਵਿਨਾਸ਼ ਤਾਂ ਸਭ ਦਾ ਹੋਣਾ ਹੈ। ਬਾਪ ਇੱਥੇ ਆ ਕੇ ਬੱਚਿਆਂ ਨੂੰ ਸੁੱਖ ਧਾਮ ਦਾ ਲਾਇਕ ਬਣਾਉਂਦੇ ਨੇ, ਸਭ ਦਾ ਕਲਿਆਣ ਕਰਦੇ ਨੇ। ਇਸ ਲਈ ਇੱਕ ਨੂੰ ਹੀ ਸਰਵ ਦਾ ਸਦਗਤੀ ਦਾਤਾ, ਸਰਵ ਦਾ ਕਲਿਆਣ ਕਰਨ ਵਾਲਾ ਕਿਹਾ ਜਾਂਦਾ ਹੈ। ਬਾਪ ਕਹਿੰਦੇ ਨੇ, ਹੁਣ ਤੁਹਾਨੂੰ ਵਾਪਿਸ ਘਰ ਜਾਣਾ ਹੈ। ਸਭ ਧਰਮ ਵਾਲਿਆਂ ਨੂੰ ਸ਼ਾਂਤੀ ਧਾਮ, ਨਿਰਵਾਣ ਧਾਮ ਜਾਣਾ ਹੈ, ਜਿੱਥੇ ਸਾਰੀਆਂ ਆਤਮਾਵਾਂ ਸ਼ਾਂਤੀ ਵਿੱਚ ਰਹਿੰਦੀਆਂ ਨੇ। ਬੇਹੱਦ ਦਾ ਬਾਪ ਜੋ ਰਚਤਾ ਹੈ, ਉਹ ਆ ਕੇ ਸਾਰਿਆਂ ਨੂੰ ਮੁਕਤੀ, ਜੀਵਨ ਮੁਕਤੀ ਦਿੰਦੇ ਨੇ। ਤਾਂ ਮਹਿਮਾ ਉਸ ਇੱਕ ਗੋਡ ਫਾਦਰ ਦੀ ਕਰਨੀ ਚਾਹੀਦੀ ਹੈ।
ਜੋ ਸਰਵ ਦੀ ਆ ਕੇ ਸੇਵਾ ਕਰਦੇ ਨੇ, ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ। ਬਾਪ ਖੁਦ ਸਮਝਾਉਂਦੇ ਨੇ, ਮੈਂ ਦੂਰ ਦੇਸ਼ ਪਰਮ ਧਾਮ ਦਾ ਰਹਿਣ ਵਾਲਾ ਹਾਂ। ਸਭ ਤੋਂ ਪਹਿਲੇ ਜੋ ਆਦਿ ਸਨਾਤਨ ਦੇਵੀ ਦੇਵਤਾ ਧਰਮ ਸੀ, ਉਹ ਹੁਣ ਨਹੀਂ ਹੈ। ਮੈਂ ਆ ਕੇ ਇਸ ਧਰਮ ਦੀ, ਆਦਿ ਸਨਾਤਨ ਦੇਵੀ ਦੇਵਤਾ ਧਰਮ ਦੀ ਸਥਾਪਨਾ ਕਰਦਾ ਹਾਂ। ਆ ਕੇ ਸਾਰੇ ਬੱਚਿਆਂ ਨੂੰ ਵਾਪਸ ਲੈ ਜਾਂਦਾ ਹਾਂ। ਇਸ ਲਈ ਮੈਨੂੰ ਪੁਕਾਰਦੇ ਨੇ। ਹੁਣ ਹਿੰਦੂ ਕੋਈ ਧਰਮ ਨਹੀਂ, ਅਸਲ ਵਿੱਚ ਹੈ ਦੇਵੀ ਦੇਵਤਾ ਧਰਮ, ਪਰੰਤੂ ਪਵਿੱਤਰ ਨਾ ਹੋਣ ਦੇ ਕਾਰਨ ਆਪਣੇ ਆਪ ਨੂੰ ਦੇਵਤਾ ਵੀ ਕਹਿਲਾ ਨਹੀਂ ਸਕਦੇ, ਹਿੰਦੂ ਕਹਿ ਦਿੰਦੇ ਨੇ। ਹਿੰਦੂ ਧਰਮ ਸਥਾਪਨ ਕਰਨ ਵਾਲਾ ਕੋਈ ਹੈ ਨਹੀਂ। ਗੀਤਾ ਹੈ ਸਰਵ ਸ਼ਾਸਤਰ ਸ਼ਿਰੋਮਣੀ, ਭਗਵਾਨ ਦੀ ਗਾਈ ਹੋਈ ਹੈ। ਭਗਵਾਨ ਇੱਕ ਨੂੰ ਕਿਹਾ ਜਾਂਦਾ ਹੈ ਗੋਡ ਫਾਦਰ। ਸ਼੍ਰੀ ਕ੍ਰਿਸ਼ਨ ਵਾ ਸ਼੍ਰੀ ਲਕਸ਼ਮੀ ਨਾਰਾਇਣ ਨੂੰ ਗੋਡ ਫਾਦਰ ਪਤਿਤ ਪਾਵਨ ਨਹੀਂ ਕਹਾਂਗੇ, ਉਹ ਤਾਂ ਸਵਰਗ ਦੇ ਮਹਾਰਾਜਾ ਮਹਾਰਾਣੀ ਨੇ। ਉਹਨਾਂ ਨੂੰ ਅਜਿਹਾ ਕਿਸਨੇ ਬਣਾਇਆ? ਬਾਪ ਨੇ। ਬਾਪ ਪਹਿਲੇ ਨਵੀਂ ਦੁਨੀਆ ਰਚਦੇ ਨੇ, ਜਿਸ ਦੇ ਇਹ ਮਾਲਿਕ ਬਣਦੇ ਨੇ। ਕਿਵੇਂ ਬਣੇ ਕੋਈ ਵੀ ਮਨੁੱਖ ਮਾਤਰ ਜਾਣਦੇ ਨਹੀਂ। ਵੱਡੇ ਵੱਡੇ ਲੱਖਪਤੀ ਮੰਦਰ ਬਣਾਉਂਦੇ ਨੇ, ਉਹਨਾਂ ਨੂੰ ਪੁੱਛਣਾ ਚਾਹੀਦਾ ਹੈ ਉਹਨਾਂ ਨੇ ਇਹ ਰਾਜ ਭਾਗ ਕਿਵੇਂ ਪਾਇਆ, ਕਿਵੇਂ ਵਿਸ਼ਵ ਦੇ ਮਾਲਿਕ ਬਣੇ। ਕੋਈ ਇਹ ਗੱਲਾਂ ਦੱਸ ਨਹੀਂ ਸਕੇਗਾ। ਕੀ ਅਜਿਹਾ ਕਰਮ ਕੀਤਾ ਜੋ ਇੰਨਾ ਉੱਚ ਫਲ ਪਾਇਆ। ਹੁਣ ਬਾਪ ਸਮਝਾਉਂਦੇ ਨੇ, ਤੁਸੀਂ ਆਪਣੇ ਧਰਮ ਨੂੰ ਭੁੱਲੇ ਹੋਏ ਹੋ। ਆਦਿ ਸਨਾਤਨ ਦੇਵੀ ਦੇਵਤਾ ਧਰਮ ਨੂੰ ਨਾ ਜਾਣਨ ਦੇ ਕਾਰਨ ਹੋਰ ਸਭ ਧਰਮਾਂ ਵਿੱਚ ਕਨਵਰਟ ਹੋ ਗਏ ਨੇ। ਹੁਣ ਰਿਟਰਨ ਹੋਣਗੇ ਆਪਣੇ ਆਪਣੇ ਧਰਮ ਵਿੱਚ। ਜੋ ਆਦਿ ਸਨਾਤਨ ਦੇਵੀ ਦੇਵਤਾ ਧਰਮ ਦੇ ਨੇ, ਉਹ ਫਿਰ ਆਪਣੇ ਧਰਮ ਵਿੱਚ ਆ ਜਾਣਗੇ। ਕ੍ਰਿਸਚਨ ਧਰਮ ਦਾ ਹੋਵੇਗਾ ਤਾਂ ਕ੍ਰਿਸਚਨ ਧਰਮ ਵਿੱਚ ਆ ਜਾਵੇਗਾ। ਇਹ ਆਦਿ ਸਨਾਤਨ ਦੇਵੀ ਦੇਵਤਾ ਧਰਮ ਦਾ ਸੈਪਲਿੰਗ ਲੱਗ ਰਿਹਾ ਹੈ। ਜੋ ਜੋ ਜਿਸ ਧਰਮ ਦਾ ਹੈ, ਉਸ ਨੂੰ ਆਪਣੇ ਧਰਮ ਵਿੱਚ ਆਉਣਾ ਹੀ ਪਵੇਗਾ। ਇਹ ਝਾੜ ਹੈ। ਇਸ ਦੀਆਂ ਤਿੰਨ ਟਿਊਬਸ ਨਿਕਲੀਆਂ ਨੇ, ਫਿਰ ਉਸ ਤੋਂ ਹੀ ਵਿਰਤੀ ਹੁੰਦੀ ਜਾਂਦੀ ਹੈ। ਹੋਰ ਕੋਈ ਇਹ ਨੌਲੇਜ ਦੇ ਨਾ ਸਕੇ। ਬਾਪ ਆ ਕੇ ਕਹਿੰਦੇ ਨੇ, ਹੁਣ ਤੁਸੀਂ ਆਪਣੇ ਧਰਮ ਵਿੱਚ ਆ ਜਾਓ। ਕੋਈ ਕਹਿੰਦੇ ਮੈਂ ਸੰਨਿਆਸ ਧਰਮ ਵਿੱਚ ਜਾਂਦਾ ਹਾਂ, ਰਾਮ ਕ੍ਰਿਸ਼ਨ ਪਰਮਹੰਸ ਸੰਨਿਆਸੀ ਦਾ ਫਾਲੋਅਰ ਹਾਂ। ਹੁਣ ਉਹ ਤਾਂ ਹੈ ਨਿਰਵਿਰਤੀ ਮਾਰਗ ਵਾਲੇ, ਤੁਸੀਂ ਹੋ ਪ੍ਰਵਿਰਤੀ ਮਾਰਗ ਵਾਲੇ। ਗ੍ਰਸਤ ਵਿਵਹਾਰ ਵਾਲੇ ਨਿਰਵਿਰਤੀ ਮਾਰਗ ਵਾਲਿਆਂ ਦੇ ਫਾਲੋਅਰਸ ਕਿਵੇਂ ਬਣ ਸਕਦੇ ਨੇ? ਤੁਸੀਂ ਪਹਿਲੇ ਪ੍ਰਵਿਰਤੀ ਮਾਰਗ ਵਿੱਚ ਪਵਿੱਤਰ ਸੀ, ਫਿਰ ਰਾਵਣ ਦੁਆਰਾ ਅਪਵਿੱਤਰ ਬਣੇ ਹੋ। ਇਹ ਗੱਲਾਂ ਬਾਪ ਸਮਝਾਉਂਦੇ ਨੇ। ਤੁਸੀਂ ਤਾਂ ਗ੍ਰਸਤ ਆਸ਼ਰਮ ਦੇ ਭਗਤੀ ਵੀ ਤੁਹਾਨੂੰ ਕਰਨੀ ਹੈ। ਬਾਪ ਆ ਕੇ ਭਗਤੀ ਦਾ ਫਲ ਸਦਗਤੀ ਦਿੰਦੇ ਨੇ। ਕਿਹਾ ਜਾਂਦਾ ਹੈ ਰਿਲੀਜੀਅਨ is might, ਧਰਮ ਵਿੱਚ ਤਾਕਤ ਹੈ। ਬਾਪ ਰਿਲੀਜੀਅਨ ਸਥਾਪਨ ਕਰਦੇ, ਧਰਮ ਸਥਾਪਨ ਕਰਦੇ ਨੇ। ਤੁਸੀਂ ਸਾਰੇ ਵਿਸ਼ਵ ਦੇ ਮਾਲਿਕ ਬਣਦੇ ਹੋ। ਬਾਪ ਤੋਂ ਤੁਹਾਨੂੰ ਕਿੰਨੀ ਮਾਈਟ ਮਿਲਦੀ ਹੈ। ਇੱਕ ਸਰਵ ਸ਼ਕਤੀਵਾਨ ਬਾਪ ਆ ਕੇ ਸਭ ਦੀ ਸਦਗਤੀ ਕਰਦੇ ਨੇ। ਹੋਰ ਕੋਈ ਨਾ ਸਦਗਤੀ ਦੇ ਸਕਦਾ, ਨਾ ਕੋਈ ਪਾ ਸਕਦਾ। ਇੱਥੇ ਹੀ ਮਿਰਤੀ ਨੂੰ ਪਾਉਂਦੇ ਰਹਿੰਦੇ ਨੇ, ਵਾਪਿਸ ਕੋਈ ਜਾ ਨਹੀਂ ਸਕਦਾ। ਬਾਪ ਕਹਿੰਦੇ ਨੇ ਮੈਂ ਸਾਰੇ ਧਰਮਾਂ ਦਾ ਸਰਵੈਂਟ ਹਾਂ, ਸਭ ਨੂੰ ਆ ਕੇ ਸਦਗਤੀ ਦਿੰਦਾ ਹਾਂ। ਸਦਗਤੀ ਕਿਹਾ ਜਾਂਦਾ ਸਤਯੁਗ ਨੂੰ। ਮੁਕਤੀ ਹੈ ਸ਼ਾਂਤੀ ਧਾਮ ਵਿੱਚ। ਤਾਂ ਸਭ ਤੋਂ ਵੱਡਾ ਕੌਣ ਹੋਇਆ? ਬਾਪ ਕਹਿੰਦੇ ਨੇ ਹੇ ਆਤਮਾਓ, ਤੁਸੀਂ ਸਭ ਆਪਸ ਵਿੱਚ ਬ੍ਰਦਰ ਹੋ। ਸਭ ਨੂੰ ਇੱਕ ਬਾਪ ਤੋਂ ਹੀ ਵਰਸਾ ਮਿਲਦਾ ਹੈ। ਸਭ ਨੂੰ ਆਪਣੇ ਆਪਣੇ ਸੈਕਸ਼ਨ ਵਿੱਚ ਭੇਜਣ ਦੇ ਮੈਂ ਲਾਇਕ ਬਣਾਉਂਦਾ ਹਾਂ। ਲਾਇਕ ਨਹੀਂ ਬਣਦੇ ਤਾਂ ਸਜ਼ਾ ਖਾਣੀਆਂ ਪੈਂਦੀਆਂ ਨੇ। ਹਿਸਾਬ ਕਿਤਾਬ ਚੁੱਕਤੂ ਕਰ ਫਿਰ ਵਾਪਿਸ ਜਾਂਦੇ ਨੇ। ਉਹ ਹੈ ਸ਼ਾਂਤੀ ਧਾਮ, ਉਹ ਹੈ ਸੁੱਖ ਧਾਮ। ਬਾਪ ਕਹਿੰਦੇ ਨੇ ਮੈਂ ਆ ਕੇ ਨਿਊ ਵਰਲਡ, ਨਵੀਂ ਦੁਨੀਆ ਸਥਾਪਨ ਕਰਦਾ ਹਾਂ। ਇਸ ਵਿੱਚ ਮਿਹਨਤ ਕਰਨੀ ਪੈਂਦੀ ਹੈ। ਇੱਕਦਮ ਅਜਾਮਿਲ ਜਿਹੇ ਪਾਪੀਆਂ ਨੂੰ ਆ ਕੇ ਅਜਿਹਾ ਦੇਵੀ ਦੇਵਤਾ ਬਣਾਉਂਦਾ ਹਾਂ। ਜਿਸ ਨਾਲ ਤੁਸੀਂ ਵਾਮ ਮਾਰਗ ਵਿੱਚ ਗਏ, ਜਦੋਂ ਤੋਂ ਤੁਸੀਂ ਵਾਮ ਮਾਰਗ ਵਿੱਚ ਗਏ ਸੀੜੀ ਹੇਠਾਂ ਉਤਰਦੇ ਆਏ। ਇਹ ਚੁਰਾਸੀ ਜਨਮਾਂ ਦੀ ਸੀੜੀ ਹੈ ਨਾ ਹੇਠਾਂ ਉਤਰਨ ਦੀ। ਸਤੋ ਪ੍ਰਧਾਨ ਤੋਂ ਸਤੋ ਰਜੋ ਤਮੋ, ਹੁਣ ਹੈ ਸੰਗਮ। ਬਾਪ ਕਹਿੰਦੇ ਮੈਂ ਇੱਕ ਵਾਰ ਆਂਦਾ ਹਾਂ, ਮੈਂ ਕੋਈ ਇਬਰਾਹਿਮ ਬੁੱਧ ਦੇ ਤਨ ਵਿੱਚ ਨਹੀਂ ਆਂਦਾ, ਮੈਂ ਪੁਰਸ਼ੋਤਮ ਸੰਗਮ ਯੁੱਗ ਤੇ ਆਂਦਾ ਹਾਂ। ਹੁਣ ਕਿਹਾ ਜਾਂਦਾ ਫਾਲੋ ਫਾਦਰ। ਬਾਪ ਕਹਿੰਦੇ ਨੇ ਤੁਸੀਂ ਸਭ ਆਤਮਾਵਾਂ ਨੂੰ ਮੈਨੂੰ ਫਾਲੋ ਕਰਨਾ ਹੈ। ਮਮੇਕਮ ਯਾਦ ਕਰੋ ਤਾਂ ਤੁਹਾਡੇ ਪਾਪ ਯੋਗ ਅਗਨੀ ਨਾਲ ਭਸਮ ਹੋ ਜਾਣਗੇ। ਇਸ ਨੂੰ ਕਿਹਾ ਜਾਂਦਾ ਹੈ ਯੋਗ ਅਗਨੀ। ਤੁਸੀਂ ਹੋ ਸੱਚੇ ਸੱਚੇ ਬ੍ਰਾਹਮਣ। ਤੁਸੀਂ ਕਾਮ ਚਿਤਾ ਤੋਂ ਉਤਰ ਗਿਆਨ ਚਿਤਾ ਤੇ ਬੈਠ ਲਾਇਕ ਬਣਦੇ ਹੋ। ਬਾਪ ਇਹ ਗੱਲਾਂ ਸਮਝਾਉਂਦੇ ਨੇ। ਕ੍ਰਾਈਸਟ, ਬੁੱਧ ਆਦਿ ਸਭ ਇੱਕ ਨੂੰ ਯਾਦ ਕਰਦੇ ਨੇ, ਪਰ ਯਥਾਰਥ ਉਹਨਾਂ ਨੂੰ ਕੋਈ ਜਾਣਦਾ ਨਹੀਂ। ਹੁਣ ਤੁਸੀਂ ਆਸਤਿਕ ਬਣੇ ਹੋ। ਰਚਤਾ ਤੇ ਰਚਨਾ ਨੂੰ ਤੁਸੀਂ ਬਾਪ ਦੁਆਰਾ ਜਾਣ ਲਿਆ। ਰਿਸ਼ੀ ਮੁਨੀ ਤਾਂ ਸਭ ਨੇਤੀ ਨੇਤੀ ਕਹਿੰਦੇ ਨੇ, ਅਸੀਂ ਨਹੀਂ ਜਾਣਦੇ। ਸਵਰਗ ਹੈ ਸੱਚ ਖੰਡ, ਦੁੱਖ ਦਾ ਨਾਮ ਵੀ ਨਹੀਂ।
ਇੱਥੇ ਤਾਂ ਦੇਖੋ ਕਿੰਨਾ ਦੁੱਖ ਹੈ। ਆਯੂ ਵੀ ਬੜੀ ਛੋਟੀ ਹੈ, ਉਮਰ ਵੀ ਛੋਟੀ ਹੈ। ਦੇਵਤਾਵਾਂ ਦੀ ਉਮਰ ਕਿੰਨੀ ਵੱਡੀ ਹੁੰਦੀ ਹੈ। ਉਹ ਹੈ ਪਵਿੱਤਰ ਯੋਗੀ, ਇੱਥੇ ਨੇ ਅਪਵਿੱਤਰ ਭੋਗੀ। ਸੀੜੀ ਉਤਰਦੇ ਉਤਰਦੇ ਉਮਰ ਘੱਟ ਹੁੰਦੀ ਜਾਂਦੀ, ਅਕਾਲ ਮ੍ਰਿਤੂ ਵੀ ਹੁੰਦੀ ਰਹਿੰਦੀ। ਬਾਪ ਤੁਹਾਨੂੰ ਅਜਿਹਾ ਬਣਾਉਂਦੇ ਨੇ ਜੋ ਇੱਕੀ ਜਨਮ ਤੁਸੀਂ ਕਦੇ ਰੋਗੀ ਨਹੀਂ ਬਣੋਗੇ। ਅਜਿਹੇ ਬਾਪ ਤੋਂ ਵਰਸਾ ਲੈਣਾ ਚਾਹੀਦਾ ਹੈ ਨਾ। ਆਤਮਾ ਨੂੰ ਕਿੰਨਾ ਸਮਝਦਾਰ ਬਣਨਾ ਚਾਹੀਦਾ ਹੈ। ਬਾਬਾ ਅਜਿਹਾ ਵਰਸਾ ਦਿੰਦੇ ਨੇ ਜੋ ਉੱਥੇ ਕੋਈ ਦੁੱਖ ਨਹੀਂ, ਕੋਈ ਰੋਣਾ ਚਿੱਲਾਣਾ ਨਹੀਂ, ਸਭ ਬੰਦ ਹੋ ਜਾਂਦਾ ਹੈ। ਸਾਰੇ ਪਾਠਧਾਰੀ ਆਪਣਾ ਆਪਣਾ ਪਾਠ ਵਜਾਉਂਦੇ ਨੇ ਨਾ। ਆਤਮਾ ਇੱਕ ਸਰੀਰ ਛੱਡ ਦੂਜਾ ਲੈਂਦੀ ਹੈ। ਇਹ ਵੀ ਡਰਾਮਾ ਹੈ। ਬਾਬਾ ਕਰਮ ਅਕਰਮ ਵਿਕਰਮ ਦੀ ਗਤੀ ਸਮਝਾਉਂਦੇ ਨੇ। ਬ੍ਰਹਮਾ ਦਾ ਦਿਨ ਤੇ ਬ੍ਰਹਮਾ ਦੀ ਰਾਤ ਗਾਈ ਹੋਈ ਹੈ। ਬ੍ਰਹਮਾ ਦਾ ਦਿਨ ਸੋ ਬ੍ਰਾਹਮਣਾਂ ਦਾ ਦਿਨ, ਬ੍ਰਹਮਾ ਦੀ ਰਾਤ ਸੋ ਬ੍ਰਾਹਮਣਾਂ ਦੀ ਰਾਤ। ਹੁਣ ਤੁਹਾਡਾ ਦਿਨ ਹੋਣ ਵਾਲਾ ਹੈ। ਮਹਾਸ਼ਿਵਰਾਤਰੀ ਕਹਿੰਦੇ ਨੇ ਨਾ। ਹੁਣ ਭਗਤੀ ਦੀ ਰਾਤ ਪੂਰੀ ਹੋ ਗਿਆਨ ਦਾ ਉਦੈ ਹੁੰਦਾ ਹੈ। ਹੁਣ ਹੈ ਸੰਗਮ ਯੁੱਗ। ਤੁਸੀਂ ਮਹਾਸ਼ਿਵਰਾਤਰੀ ਕਹਿੰਦੇ ਹੋ। ਹੁਣ ਭਗਤੀ ਦੀ ਰਾਤ ਪੂਰੀ ਹੋ ਰਹੀ ਹੈ, ਸੰਗਮ ਹੈ। ਤੁਸੀਂ ਫਿਰ ਤੋਂ ਸਵਰਗਵਾਸੀ ਬਣ ਰਹੇ ਹੋ। ਹਨੇਰੀ ਰਾਤ ਵਿੱਚ ਧੱਕੇ ਵੀ ਖਾਏ, ਟਿੱਪਰ ਵੀ ਘਿਸਾਈ, ਪੈਸੇ ਵੀ ਖਤਮ ਕੀਤੇ। ਬਾਪ ਕਹਿੰਦੇ ਨੇ ਹੁਣ ਮੈਂ ਆਇਆ ਹਾਂ ਤੁਹਾਨੂੰ ਸ਼ਾਂਤੀ ਧਾਮ ਸੁੱਖ ਧਾਮ ਵਿੱਚ ਲੈ ਜਾਣ ਦੇ ਲਈ। ਤੁਸੀਂ ਸੁੱਖ ਧਾਮ ਦੇ ਰਹਿਵਾਸੀ ਸੀ। ਚੁਰਾਸੀ ਜਨਮਾਂ ਦੇ ਬਾਅਦ ਦੁੱਖ ਧਾਮ ਵਿੱਚ ਆ ਕੇ ਪਏ ਹੋ। ਫਿਰ ਪੁਕਾਰਦੇ ਹੋ, ਬਾਬਾ ਆਓ, ਆ ਕੇ ਸਾਨੂੰ ਲੈ ਜਾਓ ਇਸ ਪੁਰਾਣੀ ਦੁਨੀਆ ਤੋਂ। ਇਹ ਤੁਹਾਡੀ ਦੁਨੀਆ ਨਹੀਂ ਹੈ। ਤੁਸੀਂ ਯੋਗ ਬਲ ਨਾਲ ਆਪਣੀ ਦੁਨੀਆ ਸਥਾਪਨ ਕਰ ਰਹੇ ਹੋ, ਨਵੀਂ ਦੁਨੀਆ। ਤੁਹਾਨੂੰ ਹੁਣ ਡਬਲ ਅਹਿੰਸਕ ਬਣਨਾ ਹੈ। ਨਾ ਕਾਮ ਕਟਾਰੀ ਚਲਾਣੀ, ਨਾ ਲੜਨਾ ਝਗੜਨਾ। ਬਾਪ ਕਹਿੰਦੇ ਨੇ ਮੈਂ ਪੰਜ ਹਜ਼ਾਰ ਵਰੇ ਬਾਅਦ ਆਉਂਦਾ ਹਾਂ। ਇਹ ਕਲਪ ਪੰਜ ਹਜ਼ਾਰ ਵਰਿਆਂ ਦਾ ਹੈ, ਨਾ ਕਿ ਲੱਖਾਂ ਵਰੇ ਦਾ। ਜੇਕਰ ਲੱਖਾਂ ਵਰਿਆਂ ਦਾ ਹੁੰਦਾ ਇੱਥੇ ਬੜੀ ਆਤਮਸ਼ੁਮਾਰੀ ਹੁੰਦੀ, ਗਪੋੜੇ ਲਗਾਉਂਦੇ ਰਹਿੰਦੇ ਨੇ। ਇਸ ਲਈ ਬਾਪ ਕਹਿੰਦੇ ਨੇ ਮੈਂ ਕਲਪ ਕਲਪ ਆਂਦਾ ਹਾਂ। ਮੇਰਾ ਵੀ ਡਰਾਮਾ ਵਿੱਚ ਪਾਰਟ ਹੈ। ਪਾਰਟ ਬਿਗਰ ਮੈਂ ਕੁਝ ਨਹੀਂ ਕਰ ਸਕਦਾ। ਮੈਂ ਵੀ ਡਰਾਮਾ ਦੇ ਬੰਧਨ ਵਿੱਚ ਹਾਂ। ਪੂਰੇ ਟਾਈਮ ਤੇ ਆਂਦਾ ਹਾਂ, ਮਨਮਨਾ ਭਵ। ਪਰ ਇਸ ਦਾ ਕੋਈ ਅਰਥ ਨਹੀਂ ਜਾਣਦੇ। ਬਾਪ ਕਹਿੰਦੇ ਨੇ ਦੇ ਦੇ ਸਾਰੇ ਧਰਮਾਂ ਨੂੰ ਛੱਡ ਮਮ ਏਕਮ ਯਾਦ ਕਰੋ ਤਾਂ ਸਭ ਪਾਵਨ ਬਣ ਜਾਣਗੇ। ਬੱਚੇ ਬਾਪ ਨੂੰ ਯਾਦ ਕਰਨ ਦੀ ਮਿਹਨਤ ਕਰਦੇ ਰਹਿੰਦੇ ਨੇ। ਇਹ ਹੈ ਈਸ਼ਵਰੀय ਵਿਸ਼ਵ ਵਿਦਿਆਲਿਆ।
ਅਜਿਹਾ ਵਿਦਿਆਲਿਆ ਹੋਰ ਕੋਈ ਹੋ ਨਾ ਸਕੇ ਜਿੱਥੇ ਈਸ਼ਵਰ ਬਾਪ ਆ ਕੇ ਸਾਰੇ ਵਿਸ਼ਵ ਨੂੰ ਚੇਂਜ ਕਰਦੇ ਨੇ, ਹੈਲ ਤੋਂ ਹੈਵਨ ਬਣਾ ਦਿੰਦੇ, ਜਿਸ ਨਾਲ ਤੁਸੀਂ ਰਾਜ ਕਰਦੇ ਹੋ। ਹੁਣ ਬਾਪ ਕਹਿੰਦੇ ਨੇ ਮੈਨੂੰ ਯਾਦ ਕਰੋ ਤਾਂ ਤੁਸੀਂ ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣ ਜਾਓਗੇ। ਇਹ ਹੈ ਬਾਬਾ ਦਾ ਭਾਗਿਆਸ਼ਾਲੀ ਰਥ ਜਿਸ ਵਿੱਚ ਬਾਪ ਆ ਕੇ ਪ੍ਰਵੇਸ਼ ਕਰਦੇ ਨੇ। ਸ਼ਿਵ ਜਯੰਤੀ ਨੂੰ ਕੋਈ ਜਾਣਦੇ ਨਹੀਂ, ਉਹ ਤਾਂ ਕਹਿ ਦਿੰਦੇ ਪਰਮਾਤਮਾ ਨਾਮ ਰੂਪ ਤੋਂ ਨਿਆਰਾ ਹੈ। ਅਰੇ ਨਾਮ ਰੂਪ ਤੋਂ ਨਿਆਰੀ ਕੋਈ ਚੀਜ਼ ਹੁੰਦੀ ਨਹੀਂ। ਕਹਿੰਦੇ ਨੇ ਆਕਾਸ਼ ਹੈ ਤਾਂ ਨਾਮ ਤਾਂ ਹੋਇਆ ਨਾ, ਭਲੇ ਪੋਲਾਰ ਹੈ ਨਾਮ ਤਾਂ ਹੈ ਨਾ। ਫਿਰ ਬਾਪ ਦਾ ਨਾਮ ਹੈ ਕਲਿਆਣਕਾਰੀ। ਭਗਤੀ ਮਾਰਗ ਵਿੱਚ ਬਹੁਤ ਨਾਮ ਰੱਖੇ। ਬਾਬੂਰੀ ਨਾਥ ਵੀ ਕਹਿੰਦੇ ਨੇ, ਉਹ ਆ ਕੇ ਕਾਮ ਕਟਾਰੀ ਤੋਂ ਛੁਡਾ ਕੇ ਪਾਵਨ ਬਣਾਉਂਦੇ ਨੇ। ਨਿਰਵਿਰਤੀ ਮਾਰਗ ਵਾਲੇ ਬ੍ਰਹਮ ਨੂੰ ਪਰਮਾਤਮਾ ਸਮਝਦੇ ਨੇ, ਉਸ ਨੂੰ ਹੀ ਯਾਦ ਕਰਦੇ ਨੇ। ਬ੍ਰਹਮ ਯੋਗੀ ਤਤਵ ਯੋਗੀ ਕਹਿਲਾਉਂਦੇ ਨੇ। ਪਰ ਉਹ ਹੋ ਗਿਆ ਰਹਿਣ ਦਾ ਸਥਾਨ ਜਿਸ ਨੂੰ ਬ੍ਰਹਮਾਂਡ ਕਿਹਾ ਜਾਂਦਾ ਹੈ। ਫਿਰ ਉਹ ਬ੍ਰਹਮ ਨੂੰ ਭਗਵਾਨ ਸਮਝ ਲੈਂਦੇ ਨੇ, ਸਮਝਦੇ ਨੇ ਅਸੀਂ ਲੀਨ ਹੋ ਜਾਵਾਂਗੇ, ਗੋਇਆ ਆਤਮਾ ਨੂੰ ਵਿਨਾਸ਼ੀ ਬਣਾ ਦਿੰਦੇ। ਬਾਪ ਕਹਿੰਦੇ ਨੇ ਮੈਂ ਆ ਕੇ ਸਭ ਦੀ ਸਦਗਤੀ ਕਰਦਾ ਹਾਂ। ਇਸ ਲਈ ਸ਼ਿਵ ਬਾਬਾ ਦੀ ਜਯੰਤੀ ਹੀਰੇ ਤੁੱਲੇ ਹੈ, ਬਾਕੀ ਸਭ ਜਯੰਤੀਆਂ ਕੌੜੀ ਤੁੱਲੇ ਨੇ। ਸ਼ਿਵ ਬਾਬਾ ਹੀ ਸਭ ਦੀ ਸਦਗਤੀ ਕਰਦੇ ਨੇ, ਉਹ ਹੈ ਹੀਰੇ ਜਿਹਾ, ਉਹੀ ਤੁਹਾਨੂੰ ਗੋਲਡਨ ਏਜ ਵਿੱਚ ਲੈ ਜਾਂਦੇ ਨੇ। ਇਹ ਨੌਲੇਜ ਤੁਹਾਨੂੰ ਬਾਪ ਆ ਕੇ ਪੜ੍ਹਾਉਂਦੇ ਨੇ, ਜਿਸ ਨਾਲ ਤੁਸੀਂ ਦੇਵੀ ਦੇਵਤਾ ਬਣਦੇ ਹੋ। ਫਿਰ ਇਹ ਨੌਲੇਜ ਪ੍ਰਾਇਲੋਪ ਹੋ ਜਾਂਦੀ ਹੈ। ਇਹਨਾਂ ਲਕਸ਼ਮੀ ਨਾਰਾਇਣ ਵਿੱਚ ਰਚਤਾ ਰਚਨਾ ਦੀ ਨੌਲੇਜ ਨਹੀਂ। ਬੱਚਿਆਂ ਨੇ ਗੀਤ ਸੁਣਿਆ, ਕਹਿੰਦੇ ਨੇ ਅਜਿਹੀ ਜਗ੍ਹਾ ਲੈ ਚੱਲੋ ਜਿੱਥੇ ਸੁੱਖ ਸ਼ਾਂਤੀ ਹੋਵੇ, ਚੈਨ ਹੋਵੇ। ਉਹ ਹੈ ਸ਼ਾਂਤੀ ਧਾਮ, ਫਿਰ ਸੁੱਖ ਧਾਮ। ਉੱਥੇ ਅਕਾਲੇ ਮ੍ਰਿਤਿੂ ਨਹੀਂ ਹੁੰਦੀ। ਬਾਪ ਆਏ ਨੇ ਬੱਚਿਆਂ ਨੂੰ ਉਸ ਸੁੱਖ ਚੈਨ ਦੀ ਦੁਨੀਆ ਵਿੱਚ ਲੈ ਜਾਣ ਦੇ ਲਈ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ, ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਹੁਣ ਸੁਣਦੇ ਹਾਂ ਰਾਤਰੀ ਕਲਾਸ, ਰਾਤ ਦੀ ਕਲਾਸ। ਹੁਣ ਤੁਹਾਡੀ ਸੂਰਜਵੰਸ਼ੀ ਚੰਦਰਵੰਸ਼ੀ ਦੋਨੋਂ ਡਿਨਾਇਸਟੀਆਂ, ਦੋਨੋਂ ਰਾਜਧਾਨੀਆਂ ਬਣਦੀਆਂ ਨੇ। ਜਿੰਨਾ ਤੁਸੀਂ ਜਾਣਦੇ ਹੋ ਪਵਿੱਤਰ ਬਣਦੇ ਹੋ, ਓਨਾ ਹੋਰ ਕੋਈ ਜਾਣ ਨਹੀਂ ਸਕਣਗੇ, ਨਾ ਪਵਿੱਤਰ ਬਣ ਸਕਣਗੇ। ਬਾਕੀ ਸੁਣਨਗੇ ਬਾਪ ਆਇਆ ਹੋਇਆ ਹੈ ਤਾਂ ਬਾਪ ਨੂੰ ਯਾਦ ਕਰਨ ਲੱਗ ਜਾਣਗੇ। ਸੋ ਵੀ ਤੁਸੀਂ ਅੱਗੇ ਚੱਲ ਕੇ ਦੇਖੋਗੇ ਲੱਖਾਂ ਕਰੋੜਾਂ ਸਮਝਦੇ ਜਾਣਗੇ। ਵਾਯੂਮੰਡਲ ਅਜਿਹਾ ਹੋਵੇਗਾ ਪਿਛਾੜੀ ਦੀ ਲੜਾਈ ਵਿੱਚ ਸਭ ਹੋਪਲੈਸ, ਨਿਰਾਸ਼ ਹੋ ਜਾਣਗੇ। ਸਭ ਨੂੰ ਟੱਚ ਹੋਏਗਾ, ਤੁਹਾਡਾ ਆਵਾਜ਼ ਨਿਕਲੇਗਾ। ਸਵਰਗ ਦੀ ਸਥਾਪਨਾ ਹੋ ਰਹੀ ਹੈ, ਬਾਕੀ ਸਭ ਦਾ ਮੌਤ ਤਿਆਰ ਹੈ। ਪਰ ਉਹ ਸਮੇਂ ਅਜਿਹਾ ਹੁੰਦਾ ਹੈ ਜੋ ਗੁਟਕਾ ਖਾਣ ਦਾ ਸਮੇਂ ਨਹੀਂ ਰਹੇਗਾ। ਅੱਗੇ ਚੱਲ ਕੇ ਬਹੁਤ ਸਮਝਣਗੇ ਜੋ ਹੋਣਗੇ। ਐਵੇਂ ਵੀ ਨਹੀਂ, ਇਹ ਸਾਰੇ ਉਸ ਸਮੇਂ ਹੋਣਗੇ, ਕੋਈ ਮਰ ਵੀ ਜਾਣਗੇ, ਹੋਣਗੇ ਉਹੀ ਜੋ ਕਲਪ ਕਲਪ ਹੁੰਦੇ ਨੇ। ਉਸ ਸਮੇਂ ਇੱਕ ਬਾਪ ਦੀ ਯਾਦ ਵਿੱਚ ਹੋਣਗੇ, ਆਵਾਜ਼ ਵੀ ਘੱਟ ਹੋ ਜਾਵੇਗਾ। ਫਿਰ ਆਪਣੇ ਆਪ ਨੂੰ ਆਤਮਾ ਸਮਝ ਬਾਪ ਨੂੰ ਯਾਦ ਕਰਨ ਲੱਗਣਗੇ। ਤੁਸੀਂ ਸਾਰੇ ਸਾਖੀ ਹੋ ਕੇ ਦੇਖੋਗੇ, ਬਹੁਤ ਦਰਦਨਾਕ ਘਟਨਾਵਾਂ ਹੁੰਦੀਆਂ ਰਹਿਣਗੀਆਂ। ਸਭ ਨੂੰ ਪਤਾ ਲੱਗ ਜਾਏਗਾ ਹੁਣ ਵਿਨਾਸ਼ ਹੋਣਾ ਹੈ, ਦੁਨੀਆ ਚੇਂਜ ਹੋਣੀ ਹੈ। ਵਿਵੇਕ ਕਹਿੰਦਾ ਹੈ ਵਿਨਾਸ਼ ਉਦੋਂ ਹੋਏਗਾ ਜਦੋਂ ਬੰਬ ਗਿਰਨਗੇ। ਹੁਣ ਆਪਸ ਵਿੱਚ ਕਹਿੰਦੇ ਰਹਿੰਦੇ, ਕੰਡੀਸ਼ਨ ਕਰੋ, ਵਚਨ ਦਿਓ, ਅਸੀਂ ਬੰਬਸ ਨਹੀਂ ਛੱਡਾਂਗੇ। ਲੇਕਿਨ ਇਹ ਸਾਰੀਆਂ ਚੀਜ਼ਾਂ ਬਣੀਆਂ ਹੀ ਨੇ ਵਿਨਾਸ਼ ਦੇ ਲਈ। ਤੁਸੀਂ ਬੱਚਿਆਂ ਨੂੰ ਖੁਸ਼ੀ ਵੀ ਬਹੁਤ ਰਹਿਣੀ ਹੈ। ਤੁਸੀਂ ਜਾਣਦੇ ਹੋ ਨਵੀਂ ਦੁਨੀਆ ਬਣ ਰਹੀ ਹੈ, ਸਮਝਦੇ ਹੋ ਬਾਪ ਹੀ ਨਵੀਂ ਦੁਨੀਆ ਸਥਾਪਨ ਕਰਨਗੇ। ਉੱਥੇ ਦੁੱਖ ਦਾ ਨਾਮ ਨਹੀਂ ਹੋਏਗਾ, ਉਸ ਦਾ ਨਾਮ ਹੈ ਪੈਰਾਡਾਈਜ਼। ਜਿਵੇਂ ਤੁਹਾਨੂੰ ਨਿਸ਼ਚੈ ਹੈ ਉਵੇਂ ਅੱਗੇ ਚੱਲ ਕੇ ਬਹੁਤਿਆਂ ਨੂੰ ਹੋਵੇਗਾ। ਕੀ ਹੁੰਦਾ ਹੈ, ਜਿਸ ਨੂੰ ਅਨੁਭਵ ਪਾਣਾ ਹੈ ਉਹ ਅੱਗੇ ਚੱਲ ਕੇ ਬਹੁਤ ਪਾਣਗੇ। ਪਿਛਾੜੀ ਦੇ ਸਮੇਂ ਯਾਦ ਦੀ ਯਾਤਰਾ ਵਿੱਚ ਬਹੁਤ ਰਹਿਣਗੇ। ਹਾਲੇ ਤਾਂ ਸਮੇਂ ਪਿਆ ਹੈ। ਪੁਰਸ਼ਾਰਥ ਪੂਰਾ ਨਹੀਂ ਕਰੋਗੇ ਤਾਂ ਪਦਵੀ ਘੱਟ ਹੋ ਜਾਵੇਗੀ, ਪੁਰਸ਼ਾਰਥ ਕਰੋਗੇ ਤਾਂ ਪਦਵੀ ਚੰਗੀ ਮਿਲੇਗੀ। ਉਸ ਸਮੇਂ ਤੁਹਾਡੀ ਅਵਸਥਾ ਬਹੁਤ ਚੰਗੀ ਹੋਵੇਗੀ। ਸਾਖਸ਼ਾਤਕਾਰ ਵੀ ਕਰੋਗੇ। ਕਲਪ ਕਲਪ ਜਿਵੇਂ ਵਿਨਾਸ਼ ਹੋਇਆ ਉਵੇਂ ਹੋਏਗਾ। ਜਿਨ੍ਹਾਂ ਵਿੱਚ ਨਿਸ਼ਚੈ ਹੋਵੇਗਾ, ਚੱਕਰ ਦਾ ਗਿਆਨ ਹੋਵੇਗਾ, ਉਹ ਖੁਸ਼ੀ ਵਿੱਚ ਰਹਿਣਗੇ। ਅੱਛਾ ਰੂਹਾਨੀ ਬੱਚੇ, ਗੁੱਡ ਨਾਈਟ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਡਬਲ ਅਹਿੰਸਕ ਬਣ ਯੋਗ ਬਲ ਨਾਲ ਇਸ ਹੈਲ ਨੂੰ, ਨਰਕ ਨੂੰ ਸਵਰਗ ਬਣਾਉਣਾ ਹੈ। ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣਨ ਦਾ ਪੁਰਸ਼ਾਰਥ ਕਰਨਾ ਹੈ। ਦੂਜਾ, ਇੱਕ ਬਾਪ ਤੋਂ ਪੂਰਾ ਪੂਰਾ ਫਾਲੋ ਕਰਨਾ ਹੈ। ਇੱਕ ਬਾਪ ਨੂੰ ਪੂਰਾ ਪੂਰਾ ਫਾਲੋ ਕਰਨਾ ਹੈ। ਸੱਚਾ ਸੱਚਾ ਬ੍ਰਾਹਮਣ ਬਣ ਯੋਗ ਅਗਨੀ ਨਾਲ ਵਿਕਰਮਾਂ ਨੂੰ ਦਗਧ ਕਰਨਾ ਹੈ। ਸਭ ਨੂੰ ਕਾਮ ਚਿਤਾ ਤੋਂ ਉਤਾਰ ਗਿਆਨ ਚਿਤਾ ਤੇ ਬਿਠਾਣਾ ਹੈ। ਵਰਦਾਨ ਹੈ ਨਿਸਵਾਰਥ ਨਿਰਵਿਕਲਪ ਸਥਿਤੀ ਨਾਲ ਸੇਵਾ ਕਰਨ ਵਾਲੇ ਸਫਲਤਾ ਮੂਰਤ ਭਵ। ਨਿਸਵਾਰਥ ਨਿਰਵਲ ਵਿਕਲਪ ਸਥਿਤੀ ਨਾਲ ਸੇਵਾ ਕਰਨ ਵਾਲੇ ਸਫਲਤਾ ਮੂਰਤ ਭਵ। ਸੇਵਾ ਵਿੱਚ ਸਫਲਤਾ ਦਾ ਆਧਾਰ ਤੁਹਾਡੀ ਨਿਸਵਾਰਥ ਨਿਰਵਿਕਲਪ ਸਥਿਤੀ ਹੈ।
ਇਸ ਸਥਿਤੀ ਵਿੱਚ ਰਹਿਣ ਵਾਲੇ ਸੇਵਾ ਕਰਦੇ ਖੁਦ ਵੀ ਸੰਤੁਸ਼ਟ ਰਹਿੰਦੇ, ਹਰਸ਼ਿਤ ਰਹਿੰਦੇ, ਉਹਨਾਂ ਤੋਂ ਦੂਜੇ ਵੀ ਸੰਤੁਸ਼ਟ ਰਹਿੰਦੇ। ਸੇਵਾ ਵਿੱਚ ਸੰਗਠਨ ਹੁੰਦਾ ਹੈ। ਸੰਗਠਨ ਵਿੱਚ ਵੱਖ-ਵੱਖ ਗੱਲਾਂ, ਵੱਖ-ਵੱਖ ਵਿਚਾਰ ਹੁੰਦੇ ਨੇ, ਲੇਕਿਨ ਅਨੇਕਤਾ ਵਿੱਚ ਮੂਝੋ ਨਹੀਂ। ਐਵੇਂ ਨਹੀਂ ਸੋਚੋ ਕਿਸ ਦਾ ਮੰਨੀਏ, ਕਿਸ ਦਾ ਨਾ ਮੰਨੀਏ। ਨਿਸਵਾਰਥ ਨਿਰਵਿਕਲਪ ਭਾਵ ਨਾਲ ਨਿਰਣੈ ਲਓ ਤਾਂ ਕਿਸੇ ਨੂੰ ਵੀ ਵਿਅਰਥ ਸੰਕਲਪ ਨਹੀਂ ਆਏਗਾ। ਸਫਲਤਾ ਮੂਰਤ ਬਣ ਜਾਓਗੇ। ਸਲੋਗਨ ਹੈ, ਹੁਣ ਸਕਾਸ਼ ਦੁਆਰਾ ਬੁੱਧੀਆਂ ਨੂੰ ਪਰਿਵਰਤਨ ਕਰਨ ਦੀ ਸੇਵਾ ਪ੍ਰਾਰੰਭ ਕਰੋ। ਹੁਣ ਸਾਕਾਸ਼ ਦੁਆਰਾ ਬੁੱਧੀ ਨੂੰ ਪਰਿਵਰਤਨ ਕਰਨ ਦੀ ਸੇਵਾ ਸ਼ੁਰੂ ਕਰੋ। ਓਮ ਸ਼ਾਂਤੀ।